ਪ੍ਰਾਰਥਨਾ ਕਰਦਾ ਸੀ।
ਫੇਰ ਅਜਿਹਾ ਹੋਇਆ, ਹਾਂਜੀ।
ਜਾਂ ਉਹ ਨਿਰਾਲੇ ਵਿੱਚ ਪ੍ਰਾਰਥਨਾ ਕਰਦਾ ਸੀ।
ਇੱਧਰ ਅੱਗੇ ਆਓ, ਪ੍ਰਭੂ ਦੀ ਦਾਸੀ ਜੀ, ਅੱਗੇ ਆ ਕੇ ਬਚਨ ਪੜੋ। ਜਦੋਂ ਉਹ ਦੇਸ਼ ਉਹ ਸੰਦੇਸ਼ ਹੋਇਆ, ਉਹ ਜਦੋਂ ਕਾਹਦੇ ਵਿੱਚ ਪ੍ਰਾਰਥਨਾ ਕਰਦਾ ਸੀ?
ਨਿਰਾਲੇ ਵਿੱਚ।
ਨਿਰਾਲੇ ਵਿੱਚ ਉਹ ਪ੍ਰਾਰਥਨਾ ਕਰਦਾ ਸੀ।
ਤਾਂ ਚੇਲੇ ਉਹਦੇ ਨਾਲ ਸਨ।
ਕੀ ਸਨ?
ਚੇਲੇ ਉਹਦੇ ਨਾਲ ਸਨ।
ਅੱਜ ਆਪਣੇ ਤੁਸੀਂ ਆਗੂ ਦੇ ਨਾਲ ਕਿੰਨਾ ਸਮਾਂ ਬਤੀਤ ਕਰਦੇ ਹੋ ਪ੍ਰਾਰਥਨਾ ਕਰਨ ਦੇ ਲਈ? ਪ੍ਰਭੂ ਯੀਸ਼ੂ ਮਸੀਹ ਅੰਮ੍ਰਿਤ ਵੇਲੇ ਪ੍ਰਾਰਥਨਾ ਕਰਦੇ ਆ, ਆਪਣੇ ਚੇਲਿਆਂ ਦੀ ਚੋਣ ਕਰਨ ਲਈ ਪ੍ਰਾਰਥਨਾ ਕਰਦੇ ਆ। ਉਹ ਜਿਹੜੇ ਉਹਦੇ ਚੇਲੇ, ਜਿਹੜੇ ਉਹਦਾ ਦੇਸ਼ ਸੰਦੇਸ਼ ਮਾਰਗ ਲਈ ਸਨ, ਉਹ ਕੀ ਕਰਦੇ ਸਨ? ਉਹ ਪ੍ਰਾਰਥਨਾ ਕਰਦੇ ਸਨ। ਅੱਜ ਕਿੰਨੇ ਜਣੇ ਲੋਕ ਆ ਸੋਚਦੇ ਆ ਕਿ ਪ੍ਰਾਰਥਨਾ ਕਰਾਂਗੇ, ਨਾ ਹੀ ਪ੍ਰਾਰਥਨਾ ਦਾ ਸਮਾਂ ਸਾਡੇ ਜੀਵਨ 'ਚ ਹੁੰਦਾ ਹੈ। ਅਸੀਂ ਉਸ ਵਚਨ ਦੇ ਉੱਤੇ ਜਾਣਾ, ਉਸ ਜੀਵਨ ਨੂੰ ਦੇਖਣਾ ਕਿ ਪ੍ਰਭੂ ਯੀਸ਼ੂ ਮਸੀਹ ਕੀ ਕਰ ਰਹੇ ਸਨ। ਹਾਂਜੀ।
ਔਰ ਉਸਨੇ ਇਹ ਕਹਿ ਕੇ ਉਹਨਾਂ ਨੂੰ ਪੁੱਛਿਆ, ਭਈ ਲੋਕ ਕੀ ਕਹਿੰਦੇ ਹਨ?
ਹਾਂਜੀ। ਲੋਕ ਕੀ ਕਹਿੰਦੇ ਹਨ?
ਜੋ ਮੈਂ ਕੌਣ ਹਾਂ?
ਮੈਂ ਕੌਣ ਹਾਂ? ਜਿਹੜਾ ਆਦੇਸ਼ ਸੰਦੇਸ਼ ਤੁਹਾਨੂੰ ਦੇ ਰਿਹਾ ਹੈ, ਆ ਪੱਖਾ ਥੋੜਾ ਬਾਹਰ ਕੱਢੋ। ਜਿਹੜਾ ਆਦੇਸ਼ ਸੰਦੇਸ਼ ਤੁਹਾਨੂੰ ਪਰਮੇਸ਼ਵਰ ਦੇ ਰਿਹਾ, ਯੀਸ਼ੂ ਮਸੀਹ ਕਹਿ ਰਹੇ ਹਨ, ਉਹ ਇਹ ਗੱਲ ਦੀ ਇੱਕ ਯੋਜਨਾ ਬਣਾ ਰਹੇ ਨੇ, ਇੱਕ ਇੱਛਾ ਪਰਮੇਸ਼ਵਰ ਦੀ ਹੈ ਕਿ ਪਵਿੱਤਰ ਆਤਮਾ ਦੇ ਰਾਹੀਂ ਇਹ ਹੁਕਮ ਜਿਹੜਾ ਸੰਦੇਸ਼ ਆਦੇਸ਼ ਹੋਇਆ, ਉਹ ਕੀ ਸੀ? ਹਾਲੇਲੂਇਆ।
ਹਾਲੇਲੂਇਆ।
ਲੂਕਾ ਬਾਰਾਂ ਅਧਿਆਏ ਦੇ ਵਿੱਚੋਂ ਆਪਾਂ ਪੜ੍ਹਿਆ, ਲੂਕਾ ਨੌਂ ਦੀ ਅਠਾਰਾਂ ਦੇ ਵਿੱਚੋਂ ਪੜ੍ਹਿਆ, ਮਰਕੁਸ ਦੇ ਵਿੱਚੋਂ ਪੜ੍ਹਿਆ। ਲੂਕਾ ਜਦੋਂ ਹੁਣ ਬਾਈ ਅਧਿਆਏ ਪੜ੍ਹਦੇ ਆ, ਜਦੋਂ ਅਸੀਂ ਉਹਦਾ ਉਨਤਾਲੀ ਵਚਨ ਪੜ੍ਹਦੇ ਆ, ਉਨਤਾਲੀ ਤੋਂ ਪੜ੍ਹਦੇ ਜਾਂਦੇ ਆ ਪੰਤਾਲੀ ਤੱਕ, ਉਹਦੇ ਵਿੱਚ ਇੱਕ ਬਹੁਤ ਵੱਡੀ ਇੱਕ ਪਰਮੇਸ਼ਵਰ ਯੀਸ਼ੂ ਮਸੀਹ ਦੀ, ਜਦੋਂ ਉਹਨੇ ਸਵਰਗ ਜਾਣਾ ਸੀ, ਸਵਰਗ ਜਾਣ ਤੋਂ ਮੌਤ ਤੋਂ ਪਹਿਲਾਂ ਉਸਨੇ ਉਹ ਦੁੱਖ ਭੋਗਣ ਤੋਂ ਪਹਿਲਾਂ ਉਸਨੇ ਪ੍ਰਾਰਥਨਾ ਕੀਤੀ। ਉਹ ਪ੍ਰਾਰਥਨਾ ਦਾ ਇੱਕ ਹਿੱਸਾ ਕੀ ਹੈ ਕਿ ਪਹਿਲੀ ਜਿਹੜੀ ਕਲੀਸਿਆ ਦੀ ਸਥਾਪਨਾ ਕਰਨੀ ਆ ਪ੍ਰਭੂ ਯੀਸ਼ੂ ਨੇ, ਉਹ ਸਥਾਪਨਾ ਦੇ ਲਈ ਪ੍ਰਭੂ ਯੀਸ਼ੂ ਨੇ ਜਿਹੜੀ ਯੋਜਨਾ ਬਣਾਈ ਸੀ ਪਰਮੇਸ਼ਵਰ ਦੀ, ਉਹ ਯੋਜਨਾ ਉਹਨਾਂ ਦੇ ਜੀਵਨ 'ਚ ਜੋ ਪਵਿੱਤਰ ਆਤਮਾ ਦੇ ਰਾਹੀਂ ਉਹ ਕੀ ਹੈ? ਹਾਂਜੀ।
ਤਾਂ ਉਹਨਾਂ
ਬੇਟੀ ਸੋਨੀਆ ਦੇ ਨਾਲ ਪੜਾਂਗੇ ਲੂਕਾ ਬਾਈ ਅਧਿਆਏ ਉਹਦਾ ਉਨਤਾਲੀ ਵਚਨ ਤੋਂ, ਉਨਤਾਲੀ ਤੋਂ।
ਹਾਲੇਲੂਇਆ।
ਉਹ ਬਾਹਰ ਨਿਕਲ ਕੇ ਦਸਤੂਰ ਮੂਜਬ ਜੈਤੂਨ ਦੇ ਪਹਾੜ ਨੂੰ ਗਿਆ ਅਤੇ ਚੇਲੇ ਵੀ ਉਹਦੇ ਮਗਰ ਤੁਰੇ।
ਹਾਂਜੀ।
ਔਰ ਉਸ ਥਾਂ ਅੱਪੜ ਕੇ ਉਸਨੇ ਉਹਨਾਂ ਨੂੰ ਆਖਿਆ, ਪ੍ਰਾਰਥਨਾ ਕਰੋ ਜੋ ਤੁਸੀਂ ਪਰਤਾਵੇ ਵਿੱਚ ਨਾ ਪਵੋ।
ਹਾਂਜੀ। ਪ੍ਰਭੂ ਯੀਸ਼ੂ ਮਸੀਹ ਇੱਕ ਵਾਰ ਫੇਰ ਬਾਹਰ ਗਏ ਉਸ ਰਾਤ ਦੇ ਪਹਿਰ ਔਰ ਆਪਣੇ ਚੇਲਿਆਂ ਨੂੰ ਨਾਲ ਲੈ ਕੇ ਗਏ, ਚੇਲੇ ਉਹਦੇ ਨਾਲ ਸੰਗ। ਤੇ ਪ੍ਰਭੂ ਯੀਸ਼ੂ ਨੇ ਕਿਹਾ ਪ੍ਰਾਰਥਨਾ ਕਰੋ। ਹਾਂਜੀ।
ਜੋ ਤੁਸੀਂ ਪਰਤਾਵੇ ਵਿੱਚ ਨਾ ਪਵੋ।
ਤੁਸੀਂ ਕੀ ਨਾ ਪਵੋ?
ਪਰਤਾਵੇ ਵਿੱਚ।
ਪਰਤਾਵੇ ਵਿੱਚ ਨਾ ਪਵੋ।
ਤਾਂ ਉਸਨੇ ਉਹਨਾਂ ਨੂੰ ਕੋਈ ਡੀਮ ਦੀ ਮਾਰ ਤੇ ਅਲੱਗ ਜਾ ਕੇ ਗੋਡੇ ਨਿਵਾਏ।
ਜਿਸ ਤਰ੍ਹਾਂ ਮੰਨ ਲਓ ਕਿ ਵੀਹ ਪੱਚੀ ਮੀਟਰ ਦੂਰ ਜਾ ਕੇ ਪ੍ਰਭੂ ਯੀਸ਼ੂ ਨੇ ਕੀ ਕੀਤਾ, ਥੋੜੀ ਦੂਰ ਜਾ ਕੇ ਆਪਣੇ ਘੁੱਟਣੇ ਨਿਵਾ ਕੇ ਔਰ ਉੱਥੇ ਪ੍ਰਾਰਥਨਾ ਕਰਨ ਲੱਗਾ।
ਅਤੇ ਪ੍ਰਾਰਥਨਾ ਕਰਦਿਆਂ ਆਖਿਆ, ਹੇ ਪਿਤਾ, ਜੇ ਤੈਨੂੰ ਭਾਵੇ ਤਾਂ ਇਹ ਪਿਆਲਾ ਮੇਥੋਂ ਹਟਾ ਦੇ, ਤਾਂ ਵੀ ਮੇਰੀ ਮਰਜ਼ੀ ਨਹੀਂ ਪਰ ਤੇਰੀ ਹੋਵੇ।
ਹਾਂਜੀ। ਹਾਂਜੀ। ਕੀ ਹੋਵੇ? ਪਿਤਾ ਮੇਰੀ ਨਹੀਂ ਭਾਵੇਂ ਫਿਰ ਵੀ ਤੇਰੀ ਮਰਜ਼ੀ ਪੂਰੀ ਹੋਵੇ।
ਅਤੇ ਸੁਰਗੋਂ ਇੱਕ ਦੂਤ ਉਹਨੂੰ ਵਿਖਾਈ ਦੇ ਕੇ ਉਹਨੂੰ ਸਹਾਰਾ ਦਿੰਦਾ ਸੀ।
ਜਦੋਂ ਪ੍ਰਾਰਥਨਾ ਦੇ ਵਿੱਚ ਸ਼ਬਦ ਪ੍ਰਾਰਥਨਾ ਆਪਣੇ ਆਪ ਨੂੰ ਸਮਰਪਣ ਕਰਦੇ ਹਾਂ ਤੇ ਕੌਣ ਆਉਂਦਾ ਹੈ? ਸਵਰਗ ਦੂਤ ਆਉਂਦਾ ਹੈ। ਤੇ ਉਹ ਪ੍ਰਾਰਥਨਾ ਦੇ ਰਾਹੀਂ ਜੋ ਪ੍ਰਭੂ ਯੀਸ਼ੂ ਮਸੀਹ ਪ੍ਰਾਰਥਨਾ ਕਰ ਰਿਹਾ ਸੀ, ਜਦੋਂ ਤੁਸੀਂ ਵੀ ਪ੍ਰਾਰਥਨਾ ਕਰ ਰਹੇ, ਮੈਂ ਬਹੁਤ ਵਾਰ ਆਪਣੇ ਜੀਵਨ 'ਚ ਮਹਿਸੂਸ ਕੀਤਾ ਮੇਰੇ ਸੱਜੇ ਪਾਸੇ ਕੋਈ ਖੜਾ ਹੁੰਦਾ ਆ। ਮੈਂ ਆਪਣੇ ਜੀਵਨ 'ਚ ਬਹੁਤ ਵਾਰੀ ਕਈ ਵੇਲੇ ਮੇਰੇ ਹੋਠਾਂ ਦੇ ਸ਼ਬਦ ਚੇਂਜ ਹੁੰਦੇ ਆ, ਉਹਨਾਂ ਦੇ ਵਿੱਚ ਮਿਠਾਸ ਆਉਂਦੀ ਆ।
ਖੁਸ਼ਬੂ।
ਖੁਸ਼ਬੂ ਆਉਂਦੀ।
ਇੱਕ ਚੰਗੀ ਖੁਸ਼ਬੂ ਆਉਂਦੀ ਹੈ। ਮੈਂ ਬਹੁਤ ਵਾਰ ਆਪਣੇ ਜੀਵਨ ਦੇ ਵਿੱਚ ਚੀਜ਼ਾਂ ਨੂੰ ਦੇਖਿਆ ਤੇ ਕਈ ਵਕਤ ਮੈਂ ਪ੍ਰਾਰਥਨਾ ਕਰਦਾ, ਪਰਮੇਸ਼ਰ ਆਪਣੇ ਉਸ ਬਚਨ ਦੇ ਦੁਆਰਾ ਗੱਲ ਕਰਦਾ ਹੈ, ਆਪਣਾ ਬਚਨ ਮੈਨੂੰ ਦਿਖਾਲਦਾ ਹੈ। ਕਿਉਂਕਿ ਪਵਿੱਤਰ ਆਤਮਾ ਰੋਮੀਆਂ ਦੀ ਪੱਤਰੀ 'ਚ ਲਿਖਿਆ, ਰੋਮੀਆਂ ਦੀ ਪੱਤਰੀ ਅੱਠ ਅਧਿਆਇ ਦੇ ਵਿੱਚ ਉਹਦਾ ਛੱਬੀ ਵਚਨ ਤੋਂ ਪੜ੍ਹਦੇ ਹਾਂ ਕਿ ਪਵਿੱਤਰ ਆਤਮਾ ਆਪ ਅਕਰਥ ਹੋ ਕੇ ਪਰ ਕੇ ਪ੍ਰਾਰਥਨਾ ਕਰਦੀ ਹੈ। ਪ੍ਰਭੂ ਯੀਸ਼ੂ ਮਸੀਹ ਵੀ ਉਸ ਪਰਮੇਸ਼ਵਰ ਦੀ ਆਤਮਾ ਦੇ ਦੁਆਰਾ ਤਨੋ ਮਨੋ ਹੋ ਕੇ ਜਦੋਂ ਪ੍ਰਾਰਥਨਾ ਕਰ ਰਿਹਾ ਸੀ, ਸਵਰਗ ਤੋਂ ਇੱਕ ਸਵਰਗਦੂਤ ਆ ਕੇ ਉਹਨਾਂ ਦੀ ਸਹਾਇਤਾ ਕਰ ਰਿਹਾ ਸੀ। ਹਾਂਜੀ।
ਅਤੇ ਉਹ ਮਹਾਕਸ਼ਟ ਵਿੱਚ ਪੈ ਕੇ
ਉਹ ਮਹਾ ਕਸ਼ਟ ਵਿੱਚ ਪੈ ਕੇ
ਮਨੋਂ ਤਨੋਂ ਪ੍ਰਾਰਥਨਾ ਕਰਨ ਲੱਗਾ,
ਮਨੋ ਤਨੋ ਪ੍ਰਾਰਥਨਾ ਕਰਨ ਲੱਗਾ।
ਔਰ ਉਹਦਾ ਮੁੜਕਾ ਲਹੂ ਦੀਆਂ ਬੂੰਦਾਂ ਵਾਂਗੂ ਭੁੰਜੇ ਡਿੱਗਦਾ ਸੀ।
ਹਾਂਜੀ।
ਫਿਰ ਪ੍ਰਾਰਥਨਾ ਤੋਂ ਉੱਠ ਕੇ ਉਹ ਚੇਲਿਆਂ ਦੇ ਕੋਲ ਆਇਆ
ਹਾਂਜੀ।
ਅਤੇ ਉਹਨਾਂ ਨੂੰ ਸੋਗ ਦੇ ਮਾਰੇ ਸੁੱਤਿਆ ਹੋਇਆ ਡਿੱਠਾ।
ਹਾਂਜੀ।
ਅਤੇ ਉਹਨਾਂ ਨੂੰ ਕਿਹਾ, ਤੁਸੀਂ ਕਾਹਨੂੰ ਸੌਂਦੇ ਹੋ?
ਹਾਂਜੀ।
ਉੱਠ ਕੇ ਪ੍ਰਾਰਥਨਾ ਕਰੋ ਭਈ ਪਰਤਾਵੇ ਵਿੱਚ ਨਾ ਪਓ।
ਹਾਂਜੀ। ਪ੍ਰਭੂ ਯੀਸ਼ੂ ਕਹਿੰਦਾ ਕਿ ਤੁਸੀਂ ਕੀ ਕਰੋ? ਤੁਸੀਂ ਕੀ ਕਰੋ? ਉੱਠ ਕੇ ਪ੍ਰਾਰਥਨਾ ਕਰੋ। ਪ੍ਰਭੂ ਯੀਸ਼ੂ ਦਾ ਜਿਹੜਾ ਪਵਿੱਤਰ ਆਤਮਾ ਦਾ ਸੰਦੇਸ਼ ਸਭ ਤੋਂ ਪਹਿਲਾਂ ਆ ਕਿ ਤੁਸੀਂ ਕੀ ਕਰੋ?
ਉੱਠ ਕੇ ਪ੍ਰਾਰਥਨਾ ਕਰੋ।
ਉੱਠ ਕੇ ਪ੍ਰਾਰਥਨਾ ਕਰੋ। ਤਨੋ ਮਨੋ ਪ੍ਰਭੂ ਯੀਸ਼ੂ ਪ੍ਰਾਰਥਨਾ ਕਰੇ ਸੀ ਕਿ ਤੁਸੀਂ ਪਰਤਾਵੇ ਵਿੱਚ ਨਾ ਪਵੋ। ਅਸੀਂ ਆਪਣੇ ਜੀਵਨ ਦੇ ਵਿੱਚ ਕੀ ਦੇਖਦੇ ਹਾਂ ਕਿ ਪ੍ਰਭੂ ਯੀਸ਼ੂ ਨੇ ਜੋ ਕੀਤਾ ਹੈ, ਜੋ ਪਵਿੱਤਰ ਆਤਮਾ ਦੇ ਰਾਹੀਂ, ਇਹ ਪਰਮੇਸ਼ਵਰ ਦੀ ਆਤਮਾ ਦੇ ਰਾਹੀਂ, ਪਰ ਉਸ ਨੇ ਇੱਕ ਗੱਲ, ਇੱਕ ਮੈਸੇਜ ਸਾਨੂੰ ਸਭ ਨੂੰ ਦਿੱਤਾ। ਉਹ ਕੀ ਸੀ? ਕੀ ਮੈਸੇਜ ਸੀ? ਅੱਜ ਅਸੀਂ ਦੇਖਣਾ ਕਿ ਪਰਮੇਸ਼ਵਰ ਦਾ, ਪਰਮੇਸ਼ਵਰ ਦੀ ਕਲੀਸਿਆ ਦੇ ਵਿੱਚ, ਉਹਦੀ ਪਹਿਲੀ ਕਲੀਸਿਆ ਦੇ ਵਿੱਚ ਕੀ ਚੱਲ ਰਿਹਾ ਸੀ। ਪ੍ਰਭੂ ਯੀਸ਼ੂ ਦਾ ਆਦੇਸ਼, ਸੰਦੇਸ਼ ਜੋ ਮਾਰਗ ਸੀ, ਉਹ ਸੀ ਪਵਿੱਤਰ ਆਤਮਾ ਦੇ ਰਾਹੀਂ ਉਹ ਹੁਕਮ ਦੇਣਾ। ਅਸੀਂ ਫਿਰ ਤੋਂ ਪੜਾਂਗੇ ਰਸੂਲਾਂ ਦੇ ਕਰਤੱਵ ਦਾ ਪਹਿਲਾ ਅਧਿਆਇ, ਉਹਦੇ ਦੋ ਵਚਨ ਪੜਾਂਗੇ, ਉਹਦਾ ਚਾਰ ਵਚਨ ਪੜਾਂਗੇ। ਪਹਿਲਾਂ ਦੋ ਪੜਾਂਗੇ, ਉਹਦਾ ਫਿਰ ਚਾਰ ਵਚਨ ਪੜਾਂਗੇ।
ਉਸ ਦਿਨ ਤੀਕਰ ਕਿ ਉਹਨਾਂ ਰਸੂਲਾਂ ਨੂੰ ਜਿਹੜੇ ਉਸਨੇ ਚੁਣੇ ਸਨ।
ਜਿਹੜੇ ਉਹਦੇ ਚੁਣੇ ਹੋਏ ਲੋਕ ਸਨ, ਰਸੂਲਾਂ ਨੂੰ ਫਿਰ ਤੋਂ ਕੀ ਦਿੱਤਾ? ਹਾਂਜੀ, ਪੜਾਂਗੇ।
ਉਹਨਾਂ ਰਸੂਲਾਂ ਨੂੰ ਜਿਹੜੇ ਉਸਨੇ ਚੁਣੇ ਸਨ।
ਫੇਰ ਬਾਰ ਦੂਜੀ ਵਾਰੀ ਹੁਕਮ ਹੁੰਦਾ ਹੈ ਕਿ ਪ੍ਰਭੂ ਯੀਸ਼ੂ ਨੇ ਜਿਹੜੇ ਚੁਣੇ ਹੋਏ ਰਸੂਲ ਸਨ, ਕੀ ਕੀਤਾ?
ਪਵਿੱਤਰ ਆਤਮਾ ਦੇ ਰਾਹੀਂ
ਪਵਿੱਤਰ ਆਤਮਾ ਦੇ ਰਾਹੀਂ
ਹੁਕਮ ਦੇ ਕੇ ਉਤਾਹਾਂ ਉਠਾ ਲਿਆ ਗਿਆ।
ਕਿੱਥੇ ਉਠਾ ਲਿਆ ਗਿਆ? ਉਹ ਤਾਂ ਉਠਾ ਲਿਆ ਗਿਆ ਹੁਕਮ ਦੇ ਕੇ ਪਵਿੱਤਰ ਆਤਮਾ ਦੇ ਰਾਹੀਂ। ਇਹਦਾ ਚਾਰ ਵਚਨ ਪੜੋ।
ਅਰ ਉਹਨਾਂ ਦੇ ਨਾਲ ਇਕੱਠੇ ਹੋ ਕੇ ਉਸਨੇ ਉਹਨਾਂ ਨੂੰ ਹੁਕਮ ਦਿੱਤਾ, ਪਰ ਯਰੂਸ਼ਲਮ ਤੋਂ ਬਾਹਰ ਨਾ ਜਾਓ।
ਹਾਂਜੀ। ਫਿਰ ਤੋਂ ਪਰਮੇਸ਼ਵਰ ਨੇ ਇਹ ਹੁਕਮ ਦਿੱਤਾ ਉਹਨਾਂ ਦੇ ਵਿੱਚ ਆ ਕੇ ਕਿ ਤੁਸੀਂ ਉਸ ਯਰੂਸ਼ਲਮ ਤੋਂ, ਉਸ ਪਵਿੱਤਰ ਨਗਰੀ ਤੋਂ, ਉਸ ਪਵਿੱਤਰ ਮੰਡਲੀ ਤੋਂ, ਜਿੱਥੋਂ ਮੈਂ ਤੁਹਾਡੀ ਚੋਣ ਕੀਤੀ ਹੈ, ਜਿੱਥੇ ਮੈਂ ਆਪਣੇ ਜੀਵਨ ਨੂੰ ਸਮਰਪਣ ਕੀਤਾ ਹੈ, ਉਸ ਦੇ ਵਿੱਚੋਂ ਬਾਹਰ ਨਾ ਜਾਵੋ।
ਪਰ ਪਿਤਾ ਦੇ ਉਸ ਕਰਾਰ ਦੀ ਉਡੀਕ ਵਿੱਚ ਰਹੋ।
ਪਿਤਾ ਦੇ ਉਸ ਇਕਰਾਰ ਦੀ ਉਡੀਕ ਦੇ ਵਿੱਚ ਰਹੋ। ਪਿਤਾ ਦਾ ਉਹ ਇਕਰਾਰ ਕੀ ਸੀ? ਯੂਹੰਨਾ ਦੇ ਵਿੱਚ ਪੜਿਆ ਕਿ ਪਿਤਾ ਮੇਰੇ ਨਾਮ ਦੇ ਉੱਤੇ ਮੈਂ ਪਿਤਾ ਦੇ ਅੱਗੇ ਪ੍ਰਾਰਥਨਾ ਕਰਾਂਗਾ, ਪਿਤਾ ਦੇ ਅੱਗੇ, ਪਿਤਾ ਮੇਰੇ ਨਾਮ ਤੇ ਤੁਹਾਨੂੰ ਪਵਿੱਤਰ ਆਤਮਾ ਦੇਵੇਗਾ। ਹਾਲੇਲੂਇਆ।
ਕਿ ਜਿਹੜੀ ਪਹਿਲੀ ਕਲੀਸਿਆ ਦੀ ਜਿਹੜੀ ਸਥਾਪਨਾ ਸੀ ਯੀਸ਼ੂ ਮਸੀਹ ਦੇ ਸਵਰਗ ਜਾਣ ਤੋਂ ਪਹਿਲਾਂ, ਉਹ ਸੀ ਪਵਿੱਤਰ ਆਤਮਾ ਦੀ ਇੱਕ ਨੀਂਵ। ਕਿਹੜੀ ਨੀਂਵ ਸੀ? ਪਵਿੱਤਰ ਆਤਮਾ ਦੇ ਰਾਹੀਂ ਉਹ ਸਾਰੇ ਹੁਕਮਾਂ ਦੀ ਪਾਲਣਾ ਕੀਤੀ ਜਾਣੀ। ਔਰ ਪਵਿੱਤਰ ਆਤਮਾ ਦੇ ਰਾਹੀਂ ਕੀ ਉਹ ਪਵਿੱਤਰ ਪਰਮੇਸ਼ਵਰ ਦੇ ਵਚਨ ਦੀ ਜਿਹੜੀ ਹੁਕਮ ਦੀ ਪਾਲਣਾ ਕੀਤੀ ਜਾਣੀ। ਹਾਲੇਲੂਇਆ।
ਹਾਲੇਲੂਇਆ।
ਅੱਜ ਅਸੀਂ ਆਪਣੇ ਜੀਵਨ 'ਚ ਉਸ ਆਦੇਸ਼ ਨੂੰ, ਉਸ ਸੰਦੇਸ਼ ਨੂੰ, ਉਸ ਮਾਰਗ ਨੂੰ ਆਪਣੇ ਜੀਵਨ 'ਚ ਜਾਣਨਾ ਹੈ ਜੋ ਪਰਮੇਸ਼ਵਰ ਕੀ ਕਰ ਰਿਹਾ ਹੈ। ਹਾਲੇਲੂਇਆ। ਕਿਉਂਕਿ ਪਰਮੇਸ਼ਵਰ ਸਾਰਾ ਕੁਝ ਕਰਨ ਦੇ ਯੋਗ ਹੈ। ਅਸੀਂ ਪਰਮੇਸ਼ਵਰ ਦੇ ਉਸ ਪਵਿੱਤਰ ਵਚਨ ਦੇ ਵਿੱਚ ਜਾਵਾਂਗੇ ਔਰ ਉਸ ਨੂੰ ਅਸੀਂ ਆਪਣੇ ਜੀਵਨ 'ਚ ਸਮਝਾਂਗੇ ਜੋ ਪਵਿੱਤਰ ਆਤਮਾ ਦੇ ਉਹ ਮਾਰਗ, ਉਹ ਦਰਸ਼ਨ, ਉਹ ਕੰਮ ਕੀ ਸੀ। ਉਹਦਾ ਪੰਜ ਵਚਨ ਪੜਾਂਗੇ। ਪਹਿਲੇ ਅਧਿਆਇ ਦਾ ਪੰਜ ਵਚਨ ਪੜਾਂਗੇ, ਰਸੂਲਾਂ ਦੇ ਕਿਤਾਬ।
ਕਿਉਂ ਯੂਹੰਨਾ ਨੇ ਤਾਂ ਪਾਣੀ ਨਾਲ ਬਪਤਿਸਮਾ ਦਿੱਤਾ, ਪਰ
ਪ੍ਰਭੂ ਯੀਸ਼ੂ ਮਸੀਹ ਜੀ ਕਹਿ ਰਹੇ ਨਾ, ਯੂਹੰਨਾ ਨੇ ਤਾਂ ਪਾਣੀ ਦੇ ਨਾਲ ਬਪਤਿਸਮਾ ਦਿੱਤਾ,
ਪਰ ਥੋੜੇ ਦਿਨਾਂ ਪਿੱਛੋਂ ਤੁਹਾਨੂੰ ਪਵਿੱਤਰ ਆਤਮਾ ਨਾਲ ਬਪਤਿਸਮਾ ਦਿੱਤਾ ਜਾਵੇਗਾ।
ਕਿਹੜਾ ਦਿੱਤਾ ਜਾਵੇਗਾ? ਸਾਰੇ ਬੋਲੋ ਕਿਹੜਾ? ਪਵਿੱਤਰ ਆਤਮਾ ਦਾ ਕੀ ਦਿੱਤਾ ਜਾਵੇਗਾ?
ਬਪਤਿਸਮਾ।
ਹੁਣ ਅਸੀਂ ਸੋਚਣਾ ਕਿ ਅਸੀਂ ਆਪਣੇ ਜੀਵਨ ਨੂੰ ਨਵੇਂ ਜੀਵਨ ਦੇ ਵਿੱਚ ਲੈ ਕੇ ਗਏ ਹਾਂ, ਨਵੇਂ ਰਾਹ ਦੇ ਵਿੱਚ ਲੈ ਕੇ ਗਏ ਹਾਂ, ਨਵੇਂ ਸੰਦੇਸ਼ ਵਿੱਚ ਲੈ ਕੇ ਗਏ ਹਾਂ। ਉਹ ਪਵਿੱਤਰ ਆਤਮਾ ਦੇ ਰਾਹੀਂ ਕੀ ਸੀ ਅਸਲੀ ਮਕਸਦ, ਅਸਲੀ ਉਹਦੀ ਯੋਜਨਾ, ਉਹ ਕਿਹੜੀ ਪਰਮੇਸ਼ਰ ਪਵਿੱਤਰ ਆਤਮਾ ਸਾਨੂੰ ਦੇਣਾ ਚਾਹੁੰਦਾ ਸੀ, ਕਿਹੜਾ ਉਹ ਨਿਆ ਜੀਵਨ ਦਾ ਨਿਆ ਬਲ ਸਾਨੂੰ ਦੇਣਾ ਚਾਹੁੰਦਾ ਸੀ। ਅਸੀਂ ਉਸ ਗੱਲਾਂ ਨੂੰ ਆਪਣੇ ਜੀਵਨ 'ਚ ਸਮਝਣਾ ਆ ਕਿ ਪਰਮੇਸ਼ਰ ਦਾ ਮਾਰਗਦਰਸ਼ਨ ਕੀ ਹੈ। ਅਸੀਂ ਦੂਸਰੇ ਅਧਿਆਇ ਦੇ ਵਿੱਚ ਜਾਵਾਂਗੇ, ਉਹਦਾ ਅੱਠ ਵਚਨ ਪੜਾਂਗੇ।
ਫਿਰ ਕਿੱਕੁਰ ਹਰੇਕ ਸਾਡੇ ਵਿੱਚ ਆਪਣ ਆਪਣੀ ਜਨਮ ਭੂਮੀ ਦੀ ਭਾਖਿਆ ਸੁਣਦਾ ਹੈ।
ਕੀ ਕਰਦਾ ਹੈ ਕਿ ਹਰ ਕੋਈ, ਹਰ ਇਨਸਾਨ ਆਪਣੀ ਜਨਮ ਭੂਮੀ ਦੀ ਕੀ ਕਰਦਾ ਆ?
ਭਾਖਿਆ
ਭਾਖਿਆ ਸੁਣਦਾ ਹੈ। ਉਹ ਕੀ ਹੈ? ਜਦੋਂ ਅਸੀਂ ਇਸ ਨੂੰ ਜਾਣਨਾ ਸੀ, ਸਮਝਣਾ, ਮੇਰੇ ਨਾਲ ਪਰਮੇਸ਼ਰ ਦੇ ਵਚਨ ਨੂੰ ਕੱਢਾਂਗੇ, ਪ੍ਰਭੂ ਦੀ ਦਾਸੀ ਕੱਢੇਗੀ। ਪਹਿਲਾ ਕੁਰਿੰਥੀਆਂ ਦੀ ਪੱਤਰੀ, ਉਹਦਾ ਚੌਦਾਂ ਅਧਿਆਇ, ਉਹਦਾ ਪਹਿਲੇ ਦੋ ਵਚਨ ਪੜਾਂਗੇ। ਅਸੀਂ ਆਪਣੇ ਜੀਵਨ 'ਚ ਉਸ ਗੱਲ ਨੂੰ ਜਾਣਨਾ ਤੇ ਸਮਝਣਾ ਹੈ ਕਿ ਪਰਮੇਸ਼ਵਰ ਸਾਨੂੰ ਕੀ ਦੱਸਣਾ ਚਾਹੁੰਦਾ ਹੈ। ਹਾਂਜੀ, ਪੜਾਂਗੇ। ਹਾਂਜੀ ਜੀ,
ਹਾਲੇਲੂਇਆ।
ਪੜਾਂਗੇ।
ਬੇਟੇ ਸਲੋਨੀ ਉੱਠੋ। ਪਹਿਲਾ ਕੁਰਿੰਥੀਆਂ ਚੌਦਾਂ ਅਧਿਆਇ ਦਾ ਉਹਦਾ ਦੋ ਵਚਨ ਪੜਾਂਗੇ, ਦੋ ਔਰ ਤਿੰਨ ਵਚਨ, ਕਿ ਜਿਹੜਾ ਆਦੇਸ਼, ਜਿਹੜਾ ਸੰਦੇਸ਼ ਸੀ ਉਹ ਕੀ ਸੀ। ਇੱਕ ਜਣਾ ਉੱਧਰ ਹੋ ਜਾਓ। ਅਸੀਂ ਪਰਮੇਸ਼ਵਰ ਦੇ ਇਸ ਵਚਨ ਨੂੰ ਆਪਣੇ ਜੀਵਨ ਦੇ ਵਿੱਚ ਲੈਣਾ ਹੈ ਤਾਂ ਪੜਾਇਆ। ਹਾਂਜੀ, ਪੜਾਂਗੇ।
ਪ੍ਰੇਮ ਦੇ ਮਗਰ ਲੱਗੋ।
ਦੋ ਵਚਨ ਤੋਂ ਪੜਾਂਗੇ।
ਜਿਹੜਾ ਪਰਾਈ ਭਾਖਿਆ ਬੋਲਦਾ ਹੈ, ਉਹ ਮਨੁੱਖਾਂ ਨਾਲ ਨਹੀਂ, ਸਗੋਂ ਪਰਮੇਸ਼ਵਰ ਨਾਲ ਬੋਲਦਾ ਹੈ, ਈਸ਼ਵਰ ਨਾਲ ਬੋਲਦਾ ਹੈ।
ਜਿਹੜਾ ਉਹ ਪਰਮੇਸ਼ਵਰ ਦਾ, ਹਰ ਕੋਈ ਆਪੋ ਆਪਣੀ ਕੀ ਸੁਣਦਾ ਸੀ? ਹਰ ਉਹ ਆਪੋ ਆਪਣੀ ਕੀ ਆਪਣੀ ਕੀ ਸੁਣਦਾ ਸੀ? ਹਰ ਉਹ ਆਪੋ ਆਪਣੀ ਕੀ ਸੁਣਦਾ ਸੀ?